ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਠੀਕ ਹੋਵੋਗੇ, ਮਜ਼ੇ ਵਿੱਚ ਹੋਵੋਗੇ ਤੇ ਸਾਰੇ ਆਪਣੇ ਘਰ ਵਿੱਚ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਕਿ ਸਾਵਣ ਦਾ ਮਹੀਨਾ ਚੜ੍ਹ ਗਿਆ ਹੈ ਤੇ ਸਾਵਣ ਦੇ ਮਹੀਨੇ ਵਿੱਚ ਤਾਂ ਹਰ ਇੱਕ ਕੁੜੀ ਕੀ, ਵਿਆਹੀ ਕੀ, ਸਾਰੇ ਹੈ ਨਾ ਮਹਿੰਦੀ ਮਹਿੰਦੀ ਦੇ ਡਿਜ਼ਾਈਨ ਲਗਾਉਂਦੇ ਆ। ਮਹਿੰਦੀ ਜਿਹਨੂੰ ਕਈਆਂ ਨੂੰ ਆਉਂਦੀ ਹੈ ਮਹਿੰਦੀ ਡਿਜ਼ਾਈਨ, ਵਧੀਆ ਗੱਲ ਹੈ, ਤੇ ਜਿਹਨਾਂ ਨੂੰ ਨਹੀਂ ਆਉਂਦੀ ਤੇ ਮੈਂ ਉਹਨਾਂ ਲਈ ਇਹ ਵੀਡੀਓ ਲੈ ਕੇ ਆਈ ਹਾਂ ਕਿ ਤੁਸੀਂ ਆਹ ਜਿਹੜਾ ਹੈਗਾ ਸਟਿੱਕਰ, ਇਹ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਆ ਤੇ ਆਫਲਾਈਨ ਵੀ ਮੰਗਵਾ ਸਕਦੇ ਆ। ਬਟ ਮੈਂ ਇਹਨੂੰ meesho ਤੋਂ ਮੰਗਵਾਇਆ ਸੀ ਤੇ ਬਹੁਤ ਹੀ ਵਧੀਆ ਰਿਜ਼ਲਟ ਇਹਦਾ ਜਿਹੜਾ ਰਿਜ਼ਲਟ ਆ ਬਹੁਤ ਵਧੀਆ ਹੈ, ਬਟ ਇੱਕ ਵਾਰ ਹੀ ਯੂਜ਼ ਹੁੰਦਾ ਏ। ਤੇ ਤੁਸੀਂ ਦੇਖ ਸਕਦੇ ਵੀਡੀਓ ਤੇ ਜਿੱਦਾਂ ਮੈਂ ਅਪਲਾਈ ਕੀਤਾ ਤੇ ਉਸ ਤੋਂ ਬਾਅਦ ਮਹਿੰਦੀ ਨੂੰ ਉਤਾਰਿਆ ਤੇ ਨਾਲ ਹੀ ਜਿਹੜਾ ਹੈਗਾ ਇਹ ਨਾਲ ਹੀ ਮਤਲਬ ਕਿ ਟੁੱਟ ਗਿਆ ਹੈ ਨਾ, ਤੇ ਅਸੀਂ ਵਾਪਸ ਇਹਨੂੰ ਦੁਬਾਰਾ ਤੋਂ ਯੂਜ਼ ਨਹੀਂ ਕਰ ਸਕਦੇ, ਬਟ ਇੱਕ ਹੀ ਵਾਰ ਹੁੰਦਾ। ਬਟ ਇਹਦਾ ਜਿਹੜਾ ਰਿਜ਼ਲਟ ਆ ਉਹ ਬਹੁਤ ਵਧੀਆ। ਤੁਸੀਂ ਫਾਈਨਲ ਲੁੱਕ ਦੇਖਿਓ, ਮਹਿੰਦੀ ਬਹੁਤ ਜ਼ਿਆਦਾ ਚੜ੍ਹੀ ਗਈ ਸੀ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਸੀਗਾ ਤੇ ਮੈਨੂੰ ਤਾਂ ਇਹ ਚੰਗਾ ਲੱਗਾ। ਜੇਕਰ ਤੁਹਾਨੂੰ ਚੰਗਾ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆਪਾਂ ਇੱਕ ਨਈ ਵੀਡੀਓ ਦੇ ਵਿੱਚ। ਠੀਕ ਹੈ ਗਾਈਜ਼, ਤੇ bye bye guys. Mehndi design ਦੇਖੋ ਕਿੰਨਾ ਡਾਰਕ ਹੋਇਆ ਤੇ ਕਿੰਨਾ ਪਿਆਰਾ ਲੱਗ ਰਿਹਾ ਹੈ ਨਾ। ਚਲੋ ਠੀਕ ਹੈ, ਬਾਏ।